ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਨੇਸ਼ਨ ਟੀਵੀ, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਇਸ ਟਾਈਮ ਅਸੀਂ ਮੌਜੂਦ ਹਾਂ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ, ਜਿੱਥੇ ਕਿ ਰਾਤ ਦੇ 1:30 ਵਜੇ ਵੀ ਜਿਹੜੀ ਚੰਡੀਗੜ੍ਹ ਪੁਲਿਸ ਉਹ ਤੈਨਾਤ ਹੈ ਤੇ ਗੱਡੀਆਂ ਦੀਆਂ ਚੈਕਿੰਗ ਪ੍ਰੋਪਰ ਤਰੀਕੇ ਨਾਲ ਕੀਤੀ ਜਾ ਰਹੀਆਂ ਹੈ, ਤਾਂ ਕਿ 15 ਅਗਸਤ ਨੂੰ ਕੁਝ ਵੀ ਚੰਡੀਗੜ੍ਹ ਦੇ ਅੰਦਰ ਕੋਈ ਮਿਸ ਹੈਪਨਿੰਗ ਜਾਂ ਕੋਈ ਕਾਂਡ ਨਾ ਹੋ ਸਕੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਮੌਕੇ ਦੇ ਡਿਊਟੀ ਆਫੀਸਰ ਨੇ, ਜਿਹੜੇ ਇਸ ਟਾਈਮ ਗੱਡੀਆਂ ਚੈਕਿੰਗ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਆਪਣਾ ਨਾਮ ਕੀ ਹੈ?
ASI Sahib Singh.
ASI Sahib Singh ji, ਇਸ ਟਾਈਮ ਰਾਤ ਦੇ ਵੀ ਤੁਸੀਂ 2 ਵਜੇ ਇੱਥੇ ਖੜੇ ਹੋ ਤੇ ਕਿੰਨੇ ਵਜੇ ਤੇ ਡਿਊਟੀ ਲੱਗੀ ਹੋਈ ਹੈ ਇੱਥੇ?
ਸਾਡੀ 10 ਤੋਂ 6 ਵਜੇ ਤੱਕ।
ਮਤਲਬ ਕਿ ਸਵੇਰ ਦੇ 6 ਵਜੇ ਤੱਕ ਤਾਂ ਪ੍ਰੋਪਰ ਚੈਕਿੰਗ ਹੋਏਗੀ ਗੱਡੀਆਂ ਦੀ ਕਿ ਹਾਂ ਵੀ ਕਿਹੜੀ ਗੱਡੀ ਕਿੱਥੋਂ ਆ ਰਹੀ ਹੈ, ਕਿੱਦਾਂ ਨਹੀਂ ਆ ਰਹੀ।
ਹਾਂਜੀ ਹਾਂਜੀ ਹਾਂਜੀ, 100%।
ਤੇ ਕਾਫੀ ਜਿਹੜੇ ਏਰੀਆ ਜਿੱਥੇ ਹੋਰ ਵੀ ਇੱਥੇ ਨਾਕੇ ਲੱਗੇ ਹੋਏ ਨੇ ਜਾਂ ਸਿਰਫ ਬਾਰਡਰ ਤੇ ਹੀ ਹੈ?
ਹਾਂਜੀ, ਪੂਰੇ ਚੰਡੀਗੜ੍ਹ 'ਚ, ਪੂਰੇ ਚੰਡੀਗੜ੍ਹ 'ਚ DGP ਸਾਹਿਬ ਦੇ ਆਰਡਰ ਹੈ, ਇਸ ਕਰਕੇ ਮਤਲਬ ਪੂਰੇ ਚੰਡੀਗੜ੍ਹ ਦੇ ਵਿੱਚ ਬਾਰਡਰਾਂ ਦੇ ਉੱਤੇ ਸਾਰੇ ਬਾਰਡਰ ਸੀਲ ਕੀਤੇ ਹੋਏ।
ਮਤਲਬ ਕਿ ਸਾਰੇ ਬਾਰਡਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉਹ ਵੀ ਲਗਾਈ, ਆਰਮੀ ਵੀ ਲਗਾਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਸਾਥ ਮਤਲਬ ਜਿੱਥੇ ਵੀ ਆਪਣਾ CRP ਵਾਲਿਆਂ ਦਾ ਬਾਰਡਰ ਹੈ, CRP ਵਾਲੇ ਵਿਦ CRP ਹੈ।
ਤੇ ਹੁਣ ਤੱਕ ਕੋਈ ਗੱਡੀ ਦੀ ਇੱਦਾਂ ਦੀ ਤਲਾਸ਼ੀ ਜਿਹੜੀ ਵਿੱਚ ਕੋਈ ਚੀਜ਼ ਮਿਲੀ ਹੋਵੇ ਜਾਂ ਕੁਛ ਇੱਦਾਂ ਦਾ ਹੋਇਆ ਹੋਵੇ?
ਨਹੀਂ, ਅਜੇ ਤੱਕ ਕੋਈ ਨਹੀਂ ਇੱਧਰ, ਆਪਾਂ ਨੇ ਚੈੱਕ ਕੀਤੀ ਪ੍ਰੋਪਰ, ਪਰ ਅਜੇ ਤੱਕ ਕੋਈ ਨਹੀਂ ਮਿਲਿਆ।
ਹੁਣ ਤੱਕ ਕਿੰਨੀਆਂ ਗੱਡੀਆਂ ਚੈੱਕ ਕਰ ਚੁੱਕੇ ਹੋ ਤੁਸੀਂ?
ਇਹ ਕਮ ਸੇ ਕਮ 40-50 ਗੱਡੀਆਂ ਦੇ ਲਾਗੇ, ਮਤਲਬ ਵਿੱਚ 2 ਵੀਲਰ, 3 ਵੀਲਰ, 4 ਵੀਲਰ ਪਾ ਕੇ ਇਹ ਉਹਦੇ ਕਰਦੇ ਆਪਾਂ ਚੈੱਕ।
ਤੇ ਇੱਕ ਹੋਰ ਸਰ ਮੈਂ ਤੁਹਾਨੂੰ ਗੱਲ ਪੁੱਛਣੀ ਸੀ, ਜਿਹੜੇ ਲੋਕਾਂ ਨੂੰ ਅੱਜ ਕੱਲ੍ਹ ਨਾ ਵਹਿਮ ਹੋ ਚੁੱਕਾ ਹੈ ਕਿ ਸ਼ਾਇਦ ਚੰਡੀਗੜ੍ਹ ਪੁਲਿਸ ਚਲਾਨ ਨਹੀਂ ਕਰੇਗੀ, ਜਿਹੜੇ ਅੱਜ ਕੱਲ੍ਹ ਨਵੇਂ DGP ਸਾਹਿਬ ਨੇ ਆਰਡਰ ਦਿੱਤੇ ਹੈ ਕਿ ਜਿਹੜੇ ਚੰਡੀਗੜ੍ਹ ਦੇ ਵਿੱਚ ਹੁਣ ਚਲਾਨ ਨਹੀਂ, ਥੋੜ੍ਹਾ ਉਹਦੇ ਬਾਰੇ ਵੀ ਕਲੀਅਰ, ਕਿਉਂਕਿ ਲੋਕੀ ਸਾਨੂੰ ਕਹਿ ਰਹੇ ਆ ਕਿ ਹੁਣ ਤਾਂ ਕੋਈ ਦਿੱਕਤ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ।
ਹਾਂਜੀ।
ਲੋਕੀ ਇਹ ਸੋਚ ਰਹੇ ਕਿ ਆਪਾਂ ਚੰਡੀਗੜ੍ਹ ਜਿੱਦਾਂ ਮਰਜ਼ੀ ਘੁੰਮੀਏ ਤੇ ਹੁਣ ਕੋਈ ਸਾਡੀ ਵੀ ਚੈਕਿੰਗ ਨਹੀਂ ਹੋਏਗੀ, ਸਾਡਾ ਕੋਈ ਚਲਾਨ ਨਹੀਂ ਹੋਏਗਾ, ਜੋ ਵੀ ਹੋਏਗਾ ਕੈਮਰੇ 'ਚ ਹੋਏਗਾ। ਕੀ ਇਹ ਗੱਲ ਕਿੱਥੇ ਤੱਕ ਉਹ ਹੈ?
ਨਹੀਂ ਜੀ, ਚਲਾਨ ਤੇ ਹੋ ਸਕਦਾ, ਪਰ ਇਹ ਆ ਵੀ ਜੋ ਬੰਦਾ ਕ੍ਰਾਈਮ ਕਰ ਰਿਹਾ, ਜੋ ਦੇ ਸਾਹਮਣੇ ਦਿਖ ਰਿਹਾ, ਉਹਦਾ ਤੇ ਅਸੀਂ ਪ੍ਰੋਪਰ ਕਰ ਸਕਦੇ ਆ। ਕੋਈ ਇਹ ਨਹੀਂ ਹੈ ਵੀ ਕੋਈ ਬੰਦ ਨਹੀਂ ਹੈ ਬਿਲਕੁਲ ਵੀ ਤੁਸੀਂ 100% ਕੋਈ ਕਰ ਨਹੀਂ ਸਕਦੇ, ਕਰ ਸਕਦੇ ਆ। ਪਰ ਇਹ ਆ ਵੀ ਜਿਹੜਾ ਬੰਦਾ ਆਪਾਂ ਨੂੰ ਦਿਖ ਰਿਹਾ ਵੀ ਟ੍ਰਿਪ ਰਾਈਡਿੰਗ ਕਰ ਰਿਹਾ, ਕੋਈ ਓਵਰ ਸਪੀਡ ਆ ਰਿਹਾ, ਕੋਈ ਮਤਲਬ ਸਾਹਮਣੇ ਸਾਨੂੰ ਵਗਾਰ ਕੇ ਜਾ ਰਿਹਾ ਬੰਦਾ, ਉਹਨੂੰ ਆਪਾਂ ਘੇਰ ਕੇ ਉਹਨੂੰ ਇੰਪਾਊਂਡ ਕਰ ਸਕਦੇ।
ਟ੍ਰੈਫਿਕ ਪੁਲਿਸ ਵੀ ਕਰ ਸਕਦੀ ਹੈ ਕਿ ਤੁਸੀਂ ਸਿਰਫ ਜਿਹੜੇ ਤੇ ਨਾਕੇ ਡਿਊਟੀ ਉਹ ਕਰ ਸਕਦੇ ਹੋ?
ਨਹੀਂ ਜੀ, ਅਜੇ ਤੇ ਜਿਹੜੇ ਨਾਕਿਆਂ ਵਾਲੇ ਆ, ਟ੍ਰੈਫਿਕ ਪੁਲਿਸ ਦਾ ਤੇ ਉਹਨਾਂ ਦਾ ਅਲੱਗ ਆ ਮੈਟਰ।
ਤਾਂ ਟ੍ਰੈਫਿਕ ਪੁਲਿਸ ਦਾ ਅਲੱਗ ਮੈਟਰ ਹੈ।
ਸਾਡੇ ਜਿਹੜੇ ਥਾਣੇ ਵਾਲੇ ਆ, ਅਸੀਂ ਥਾਣੇ ਦੇ ਵਿੱਚ ਮਤਲਬ ਕਲੋਨੀਆਂ 'ਚ ਵੀ ਡਿਊਟੀ ਕਰਨੀ ਹੈ, ਤੇ ਇਸ ਕਰਕੇ ਕਲੋਨੀਆਂ ਤੇ ਜੋ ਟ੍ਰਿਪ ਰਾਈਡਿੰਗ ਕਰਨਗੇ ਜਾਂ ਕੁਛ ਵੀ ਜਿਹੜੇ ਕਰਨਗੇ, ਉਹਨਾਂ ਨੂੰ ਆਪਾਂ ਨੇ ਮਤਲਬ ਰੋਕ ਕੇ ਉਹਨਾਂ ਨੂੰ ਇੰਪਾਊਂਡ ਵੀ ਕਰ ਸਕਦੇ ਮੋਟਰਸਾਈਕਲ। ਜਿਹੜਾ ਕ੍ਰਿਮੀਨਲ ਬੰਦਾ ਜਿਸ ਤਰ੍ਹਾਂ ਉਹ ਸਾਨੂੰ ਦਿਖ ਰਿਹਾ ਵੀ ਟ੍ਰਿਪ ਰਾਈਡਿੰਗ ਜਾ ਰਿਹਾ, ਓਵਰ ਸਪੀਡ ਜਾ ਰਹੇ ਆ।
ਮੈਂ ਕਿ ਜਿਹੜੇ ਹੁੱਲੜਬਾਜ਼ੀਆਂ ਵਾਲੇ ਸੋਚ ਰਹੇ ਆ ਕਿ ਅਸੀਂ ਹੁੱਲੜਬਾਜ਼ੀਆਂ ਕਰਾਂਗੇ, ਉਹ ਬਿਲਕੁਲ ਗਲਤ ਸੋਚ ਰਹੇ ਆ ਕਿ ਸਾਨੂੰ ਕੋਈ ਹੱਥ ਨਹੀਂ ਪਾਏਗਾ।
ਨਹੀਂ ਜੀ, ਨਹੀਂ ਨਹੀਂ, ਉਹ ਤੇ ਗਲਤ ਆ। ਹੁੱਲੜਬਾਜੀ ਕਰੇਗੀ ਤਾਂ ਫਿਰ ਤੋਂ ਪੁਲਿਸ ਥੋੜ੍ਹਾ ਛੱਡੇਗੀ ਕਿਸੇ ਨੂੰ, ਹੁੱਲੜਬਾਜੀ ਵਾਲੇ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ।
ਤੇ 15 ਅਗਸਤ ਨੂੰ ਲੈ ਕੇ ਕੀ ਕੀ ਆਰਡਰ ਆਏ ਹੋਏ ਨੇ, ਜਿਹੜੇ ਕਿ ਹੈਗੇ ਨੇ 15 ਅਗਸਤ ਨੂੰ ਲੈ ਕੇ ਕੀ ਕੀ ਆਰਡਰ ਆਏ ਹੋਏ ਨੇ ਚੈਕਿੰਗ ਵਗੈਰਾ ਨੂੰ ਲੈ ਕੇ?
ਸਾਡੇ ਕੋਲ ਇਹ ਆ ਵੀ ਕੋਈ ਵੀ ਜਿਹੜਾ ਮਾੜਾ ਅਨਸਰ ਹੈ ਉਹਦੇ ਉੱਤੇ ਨਿਗਾਹ ਰੱਖਣੀ ਆ। ਕੋਈ ਵੀ ਜਿਸ ਤਰ੍ਹਾਂ ਆਪਾਂ ਦੇਖਣਾ ਵੀ ਟਰਾਲੀਆਂ ਜੋ ਹੁਣ ਅੱਜ ਕੱਲ੍ਹ ਕਿਸਾਨ ਆ ਰਹੇ ਆ ਜਾਂ ਕੋਈ ਗੱਡੀਆਂ 'ਚ ਨਾ ਆ ਜਾਣ, ਕੋਈ ਮਤਲਬ ਟਰਾਲੀਆਂ ਤੇ ਨਹੀਂ ਆ ਸਕਦਾ ਕੋਈ, ਟਰੱਕਾਂ ਨੂੰ ਮਤਲਬ ਹਰੇਕ ਚੀਜ਼ ਵੇਖ ਕੇ, ਕੋਈ ਸਸਪੈਕਟਡ ਪਰਸਨ ਵੇਖ ਕੇ ਫਿਰ ਆਪਾਂ ਨੇ ਅੱਗੇ ਜਾਣ ਦਿੰਦੇ ਹਾਂ।
ਅਸੀਂ ਇਸ ਟਾਈਮ ਮੌਕੇ ਤੇ ਸੀਗੇ ਚੰਡੀਗੜ੍ਹ ਬਾਰਡਰ ਦੇ ਉੱਤੇ, ਜਿੱਥੇ ਸਾਡੇ ਨਾਲ ASI ਸਾਹਿਬ ਸੀ, ਜਿਨ੍ਹਾਂ ਨੇ ਸਾਨੂੰ ਦੱਸਿਆ ਹੈ ਕਿ ਉਹ ਸ਼ਾਮ ਦੇ ਇੱਥੇ ਬੈਠੇ ਹਨ ਤੇ ਸਵੇਰ ਤੱਕ ਉਹਨਾਂ ਦੀ ਡਿਊਟੀ ਹੈ, 10 ਤੋਂ 6 ਉਹਨਾਂ ਦੀ ਡਿਊਟੀ ਹੈ ਤੇ ਉਸ ਤੋਂ ਬਾਅਦ ਵੀ ਉਹਨਾਂ ਦੀ ਡਿਊਟੀਆਂ ਹੋਰ ਵੀ ਲੱਗੀਆਂ ਰਹਿਣਗੀਆਂ। ਪੁਲਿਸ ਤੇ ਚੇਂਜ ਹੁੰਦੀ ਜਾਏਗੀ ਤੇ ਡਿਊਟੀਆਂ ਲੱਗੀਆਂ ਰਹਿਣਗੀਆਂ। ਇੱਥੇ ਬਿਲਕੁਲ ਵੀ ਉਹ ਨਹੀਂ ਹੈ ਕਿ ਹਾਂ ਵੀ ਕੋਈ ਵੀ ਆ ਰਿਹਾ, ਗੱਡੀ ਲੈ ਕੇ ਜਾ ਰਿਹਾ। ਤੇ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਸੋਚ ਰਹੇ ਆ ਕਿ ਚੰਡੀਗੜ੍ਹ ਦੇ ਵਿੱਚ ਨਾਕੇ ਤੇ ਜਾਂ ਕਿਸੇ ਵੀ ਜਗ੍ਹਾ ਤੇ ਰੋਕਿਆ ਨਹੀਂ ਜਾਏਗਾ, ਜਿਹੜੀ ਥਾਣਾ ਪੁਲਿਸ ਹੈ ਉਹ ਨਾਕੇ ਤੇ ਜ਼ਰੂਰ ਰੋਕੇਗੀ, ਭਾਵੇਂ ਟ੍ਰੈਫਿਕ ਪੁਲਿਸ ਦਾ ਡਿਪਾਰਟਮੈਂਟ ਹੋਰ ਆ, ਉਹ ਨਹੀਂ ਰੋਕ ਸਕਦੀ, ਪਰ ਨਾਕੇ ਜ਼ਰੂਰ ਰੋਕੀ ਜਾਏਗੀ। ਅਸੀਂ ਆਰਮੀ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੇ ਇਸ ਟਾਈਮ ਮੌਜੂਦ ਨੇ, ਤੈਨਾਤ ਨੇ, ਇਹਨਾਂ ਦੇ ਨਾਲ ਜਿਹੜੀ ਡਿਊਟੀਆਂ, ਸਖਤ ਡਿਊਟੀਆਂ ਨਿਭਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਮ ਹੈ ਆਪਣਾ?
HGD Bimal Rajoria.
ਤੇ ਤੁਸੀਂ ਵੀ ਇਹਨਾਂ ਨਾਲ ਇੱਥੇ ਡਿਊਟੀ ਕਰ ਰਹੇ ਹੋ ਉਦੋਂ 10 ਵਜੇ ਤੋਂ ਲੈ ਕੇ ਹੁਣ ਤੱਕ?
हाँ, इनके साथ हमारी ड्यूटी है।
ਮਤਲਬ ਤੁਸੀਂ ਵੀ ਸਾਰੀ ਰਾਤ ਇੱਥੇ ਜਾ ਕੇ ਕੱਟੋਗੇ, ਜਿਹੜੀ ਵੀ ਗੱਡੀ ਇੱਥੇ ਆਏਗੀ ਉਹਨਾਂ ਨੂੰ ਰੋਕੋਗੇ, ਚੈਕਿੰਗ ਕਰੋਗੇ ਪ੍ਰੋਪਰ?
हम नहीं रोकेंगे, रोकेंगे हम प्रोटेक्शन के लिए हैं।
ਮਤਲਬ ਤੁਸੀਂ ਇਹਨਾਂ ਦੀ ਪ੍ਰੋਟੈਕਸ਼ਨ ਲਈ ਇੱਥੇ ਖੜੇ ਹੋ। ਤੁਸੀਂ ਦੇਖ ਸਕਦੇ ਹੋ ਆਰਮੀ ਵੀ ਰਾਤ ਨੂੰ ਸਾਡੇ ਲਈ ਇੱਥੇ ਖੜੇ ਹੈ, ਚੰਡੀਗੜ੍ਹ ਪੁਲਿਸ ਸਾਡੇ ਲਈ ਇੱਥੇ ਖੜੇ ਹੈ। ਜਿਹੜੇ ਕਹਿੰਦੇ ਆ ਕਿ ਚੰਡੀਗੜ੍ਹ ਪੁਲਿਸ ਸਿਰਫ ਚਲਾਨ ਕਰਦੀ ਹੈ, ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾਈਆਂ, ਇਹਨਾਂ ਨੂੰ ਕਿਸੇ ਨੂੰ ਤੰਗ ਨਹੀਂ ਕੀਤਾ, ਨਾ ਕਿਸੇ ਦਾ ਚਲਾਨ ਕੀਤਾ, ਸਿਰਫ ਗੱਡੀਆਂ ਚੈਕਿੰਗ ਕਰ ਰਹੇ ਹੈ ਤੇ ਉਹਨਾਂ ਨੂੰ ਭੇਜ ਰਹੇ ਹੈ। ਤੁਸੀਂ ਦੇਖ ਰਹੇ ਸੀ ਪੰਜਾਬ ਨੇਸ਼ਨ ਟੀਵੀ, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ।